ਸਵੇਰੇ ਸਵੇਰੇ ਵਾਲ ਕਟਾ ਕੇ ਬਾਈ ਜੀ ਮੈਂ ਘਰੇ ਪਹੁੰਚਿਆ ਤਾਂ ਮੇਰੇ ਜਾਂਦਿਆਂ ਨੂੰ ਪ੍ਰੀਤ ਬਣਾ ਰਹੀ ਸੀ ਪਾਸਤਾ। ਨਹਾ ਕੇ ਮੈਂ ਰੈਡੀ ਹੋਇਆ ਤਾਂ ਕਹਿੰਦੀ, ਮੈਂ ਤੁਹਾਡੇ ਲਈ ਵਾਈਟ ਸੌਸ ਪਾਸਤਾ ਬਣਾਇਆ, ਖਾ ਕੇ ਦੱਸੋ। ਕਈ ਲੋਕ ਤਾਂ ਬਹੁਤ ਖੁਸ਼ ਹੋ ਕੇ ਖਾਂਦੇ ਨੇ ਬਈ ਇਹ ਪਾਸਤਾ ਜਿਹਾ, ਬਟ ਮੈਨੂੰ ਇਹ ਸਵਾਦ ਨਹੀਂ ਲੱਗਦਾ।
ਆਹ ਪਾਈਪਾਂ ਜਿਹੀਆਂ ਮੈਨੂੰ ਇੰਨੀਆਂ ਵਧੀਆ ਨਹੀਂ ਲੱਗਦੀਆਂ, ਇਹਦੇ ਨਾਲ ਮੈਕਰੋਨੀ ਜ਼ਿਆਦਾ ਵਧੀਆ ਲੱਗਦੀ ਆ।
ਬਣਿਆ ਕਿੱਦਾਂ ਦਾ? ਬਣਿਆ ਕਿੱਦਾਂ ਦਾ?
ਬਹੁਤ ਸਵਾਦ ਬਣਿਆ, ਬਹੁਤ ਸਵਾਦ ਬਣਿਆ, ਟੇਸਟੀ ਆ, ਪਰ ਇਹ ਪੀਸ ਵੱਡੀਆਂ ਵੱਡੀਆਂ ਪਾਈਪਾਂ ਨਹੀਂ ਚੰਗੀਆਂ ਲੱਗਦੀਆਂ।
ਪਾਸਤਾ ਖਾ ਕੇ ਤੇ ਬਾਈ ਜੀ ਇੰਨੇ ਨੂੰ ਪ੍ਰੀਤ ਵੀ ਨਹਾ ਧੋ ਕੇ ਹੋ ਗਈ ਸੀ ਰੈਡੀ ਤੇ ਨਿਕਲ ਪਏ ਆਪਾਂ ਗੁਰੂ ਘਰ ਮੱਥਾ ਟੇਕਣ। ਮੈਨੂੰ ਕਹਿੰਦੀ, ਬਾਹਰ ਤੇ ਆਪਾਂ ਚੱਲੇ ਹੀ ਆ, ਵਰਤ ਦਾ ਸਮਾਨ ਵੀ ਵੇਖ ਆਈਏ। ਮੈਂ ਕਿਹਾ, ਸਰਾਧ ਤਾਂ ਮੁੱਕ ਲੈਣ ਦੇ।
ਸਰਾਧ ਚੱਲਣ ਡੇ, ਸਰਾਧਾਂ 'ਚ ਸਮਾਨ ਲੈ ਕੇ ਆਣਾ ਵਾ।
ਦੇਖ ਤਾਂ ਆਈਏ, ਇੱਕੋ ਵਾਰੀ ਚ ਥੋੜਾ ਆ ਜਾਣਾ।
ਕਹਿੰਦੀ, ਲੈ ਭਾਵੇਂ ਸਰਾਧਾਂ ਤੋਂ ਬਾਅਦ 'ਚ ਹੀ ਦਿਓ, ਪਹਿਲਾਂ ਮਾਰਕੀਟ 'ਚ ਦੇਖ ਤੇ ਆਈਏ ਕੀ ਕੁਝ ਆਇਆ ਵਾ, ਨਾਲੇ ਮੈਂ ਪਸੰਦ ਕਰ ਆਉਂਗੀ ਸਮਾਨ ਸਮੂਨ। ਮੈਂ ਕਿਹਾ ਸ਼ਾਮੀਂ ਵੇਖ ਆਵਾਂਗੇ, ਪਹਿਲਾਂ ਮੱਥਾ ਟੇਕ ਆਈਏ।
ਚਲੋ ਮੱਥਾ ਟੇਕ ਲਈਏ, ਫੇਰ ਆਪਾਂ ਚੱਲਦੇ ਆਂ ਦੋਸਤੋ ਘਰ ਨੂੰ।
ਹਲੇ ਗੁਰੂ ਘਰ ਮੱਥਾ ਟੇਕ ਕੇ ਘਰ ਨੂੰ ਨਿਕਲੇ ਹੀ ਸੀ ਤੇ ਮਾਤਾ ਦਾ ਫੋਨ ਆ ਗਿਆ, ਕਹਿੰਦੀ ਥੋੜ੍ਹੀ ਥੋੜ੍ਹੀ ਗਰੋਸਰੀ ਲੈ ਆਇਓ। ਫਿਰ ਨਿਕਲ ਪਏ ਬਾਈ ਜੀ ਆਪਾਂ ਗਰੋਸਰੀ ਲੈਣ, ਬਟ ਪ੍ਰੀਤ ਦਾ ਧਿਆਨ ਸੂਟਾਂ ਦੇ ਵਿੱਚ ਹੀ ਸੀਗਾ।
ਨਾਮ ਤੇਰਾ ਕਿਹਨੇ ਰੱਖਿਆ ਮਨਪ੍ਰੀਤ ਕੌਰ? ਇਹ ਮਨਪ੍ਰੀਤ ਦਾ ਮਤਲਬ ਹੁੰਦਾ ਕਿ ਦਿਮਾਗ ਵਾਲਾ ਬੰਦਾ, ਜਿਹਦੇ ਕੋਲ ਮਨ ਹੋਵੇ, ਦਿਮਾਗ ਹੋਵੇ, ਪਰ ਤੇਰੇ ਕੋਲ ਹੈ ਤਾਂ ਨਹੀਂ ਗਾ।
ਕਿਉਂਕਿ ਮੇਰੇ ਹਿੱਸੇ ਦਾ ਤੁਸੀਂ ਲੈ ਲਿਆ।
ਤੂੰ ਕਾਹਦਾ ਨਾਮ ਤੇਰਾ ਮਨਪ੍ਰੀਤ ਕੌਰ ਆ, ਹੈਂ?
ਮੈਨੂੰ ਜਦੋਂ ਸੰਜੋਗ ਲਿਖੇ ਸੀ ਨਾ ਰੱਬ ਨੇ, ਮੈਂ ਕਿਹਾ ਮੇਰੇ ਹਿੱਸੇ ਦਾ ਦਿਮਾਗ, ਮੇਰੇ ਪਤੀ ਨੂੰ ਦੇ ਦਿਓ।
ਦਿਮਾਗ ਮੇਰੇ ਬੰਦੇ ਨੂੰ ਦੇ ਦਿਓ, ਹੈਂ।
ਆਹ ਵਾਲੇ ਸੂਟ ਟੰਗੇ।
ਸੂਟ ਟੰਗੇ ਦੇ, ਹਲੇ ਸਰਾਧ ਆ, ਹਲੇ ਨਹੀਂ ਮਿਲਣੇ ਹੈਗੇ ਸੂਟ।
ਹਾਏ ਵਾਹ, ਕਿੰਨੇ ਸੋਹਣੇ ਬਲੂ ਵਾਲਾ ਵਾ। ਤੂੰ ਰੋਕੀਂ ਮਾੜਾ ਜਿਹਾ, ਬਲੂ ਵਾਲਾ ਪੁੱਛ ਕੇ ਆ।
ਉਹ ਕਾਟਨ ਦੇ ਸਿੰਪਲ ਸੂਟ ਆ, ਬਲੂ ਝੁੰਗਾ।
ਮੁੜ ਕੇ ਜਾ ਕੇ ਗੱਡੀ ਲਾਤੀ ਬਾਈ ਜੀ ਰਿਲਾਇੰਸ ਫਰੈਸ਼। ਲੈਣ ਭਰਾਵਾ ਗਰੋਸਰੀ ਆਏ ਸੀ ਤੇ ਮੈਡਮ ਜਾ ਵੜੀ ਕੋਸਮੈਟਿਕ ਵਾਲੇ ਪਾਸੇ।
ਲੈਣ ਗਰੋਸਰੀ ਆਈ ਹੈ ਤੇ ਸਮਾਨ ਇੱਧਰ ਆਪਣੇ ਮੇਕਅਪ ਦਾ ਦੇਖਣ ਲੱਗ ਪਈ ਆ।
ਗਰੋਸਰੀ ਲੈ ਕੇ ਤੇ ਮੁੜ ਕੇ ਪਹੁੰਚ ਗਏ ਆਪਾਂ ਬੀਕਾਨੇਰ ਦੇ। ਐਦਾਂ ਹੋ ਸਕਦਾ ਪ੍ਰੀਤ ਬਾਹਰ ਆਵੇ ਤੇ ਕੁਝ ਖਾ ਕੇ ਨਾ ਜਾਵੇ।
ਗਰੋਸਰੀ ਦਾ ਸਮਾਨ ਲੈ ਕੇ ਤੇ ਬਾਈ ਪਹੁੰਚਿਆ ਬੀਕਾਨੇਰ ਦੇ। ਹੁਣ ਦੱਸ ਕੀ ਖਾਣਾ ਮੋਟਿਆ?
ਚਾਟ ਜਾਂ ਟਿੱਕੀ ਲੈ ਲਓ, ਜੇ ਘਰੇ ਲੈ ਕੇ ਜਾਣਾ ਫਿਰ ਸਮੋਸੇ ਲੈ ਲਓ।
ਇੱਕ ਚੀਜ਼ ਦੱਸ, ਲੋਕਾਂ ਦੀ ਘਰ ਵਾਲੀ ਇੰਨਾ ਕੁਝ ਖਾਂਦੀ ਆ, ਮੇਰੇ ਵਾਲੀ ਨੂੰ ਸਮੋਸੇ, ਟਿੱਕੀਆਂ, ਇਹੀ ਕੁਝ ਆਉਂਦਾ ਬਸ। ਸਮੋਸੇ ਲੈ ਲਓ, ਟਿੱਕੀਆਂ
ਪੈਟੀ ਖਾ ਲਓ ਫਿਰ।
ਕਹਿੰਦੀ ਮੈਨੂੰ ਚਲੋ ਪੈਟੀ ਲਿਆ ਦਿਓ, ਮੈਂ ਪੈਟੀ ਖਾ ਲੂੰਗਾ। ਫਿਰ ਆਪਾਂ ਸਾਹੀ ਵਾਲੇ ਤੋਂ ਬਾਈ ਲਿਆਂਦੀਆਂ ਪੈਟੀਆਂ।
ਲੋ ਗਾਇਸ, ਪੈਟੀਆਂ ਆਪਾਂ ਲੈ ਲਈਆਂ ਇਹਦੀਆਂ।
ਮੁੜ ਕੇ ਪੈਟੀਆਂ ਪੁਟੀਆਂ ਖਾ ਕੇ ਤੇ ਬਾਈ ਜੀ ਪਾ ਤੇ ਚਾਲੇ ਘਰ ਨੂੰ।
ਪਹੁੰਚ ਗਏ ਆ ਘਰੇ ਬਾਈ। ਦੇਖ ਲਓ, ਖਾ ਪੀ ਕੇ ਘਰੇ ਆ ਗਈ ਤੇ ਕੂੜਾ ਨਾਲ ਲੈ ਕੇ ਆਈ ਆ, ਬਾਹਰ ਨਹੀਂ ਸਿੱਟਿਆ ਕੂੜਾ ਇਹਨੇ, ਦੇਖ ਲਓ, ਨਾਲ ਹੀ ਚੱਕ ਲਿਆਈ ਆ।
ਗੰਦ ਨਹੀਂ ਪਾਉਂਦੇ ਪਤਾ, ਆਪਣਾ Punjab ਸਾਫ਼ ਸੁਥਰਾ ਰੱਖੋ।
ਜੇ ਕਹਿੰਦੀ ਆਪਾਂ ਰੱਖਾਂਗੇ ਤਾਂ ਹੀ Punjab ਸਾਫ਼ ਸੁਥਰਾ ਰਹੂਗਾ।
ਰੱਖੂਗਾ। ਇੱਕ ਇੱਕ ਜਣਾ ਸੁਧਰੇਗਾ ਤਾਂ ਹੀ ਸਾਰਾ Punjab ਸੁਧਰੇਗਾ।
ਬਿਲਕੁਲ ਬਿਲਕੁਲ। ਚਲੋ ਗਾਇਸ, ਪਹੁੰਚ ਗਏ ਆ ਘਰੇ।